ਵਿਸ਼ਵ ਖੂਨਦਾਨ ਦਿਵਸ ਦੇ ਮੌਕੇ ਨੇਕੀ ਫਾਊਂਡੇਸ਼ਨ ਬੁਢਲਾਡਾ ਦੇ ਸਹਿਯੋਗ ਨਾਲ ਮਨਦੀਪ ਸ਼ਰਮਾ ਦੀ ਅਗਵਾਈ ਵਿੱਚ ਡੀਪੀਐਸ ਜਿਮ ਬੁਢਲਾਡਾ ਵਿਖੇ ਮੈਗਾ ਖੂਨਦਾਨ ਕੈਂਪ ਲਗਾਇਆ ਗਿਆ। ਇਹ ਜਾਣਕਾਰੀ ਦਿੰਦਿਆਂ ਸਿਵਲ ਸਰਜਨ ਡਾਕਟਰ ਅਰਵਿੰਦਪਾਲ ਸਿੰਘ ਨੇ ਕਿਹਾ ਕਿ ਖੂਨਦਾਨ ਕਰਨਾ ਸਭ ਤੋਂ ਵੱਡਾ ਦਾਨ ਹੈ। ਖੂਨਦਾਨ ਕਰਕੇ ਦੂਜੇ ਵਿਅਕਤੀ ਨੂੰ ਜੀਵਨ ਦੀ ਦਾਤ ਦਿੱਤੀ ਜਾ ਸਕਦੀ ਹੈ। ਉਹਨਾਂ ਕਿਹਾ ਕਿ ਸਾਡੇ ਵੱਲੋਂ ਦਾਨ ਕੀਤਾ ਖੂਨ ਕਿਸੇ ਵਿਅਕਤੀ ਨੂੰ ਦੁਰਘਟਨਾ ਸਮੇਂ ਜਾਂ ਕਿਸੇ ਹੋਰ ਬਿਮਾਰੀ ਵੇਲੇ ਲੋੜ ਪੈਣ ਤੇ ਨਵੀਂ ਜ਼ਿੰਦਗੀ ਦੇ ਸਕਦਾ ਹੈ। ਉਹਨਾਂ ਸਮੂਹ ਐਨਜੀਓਜ਼ ਨੂੰ ਲੋੜਵੰਦਾਂ ਲਈ ਹਰ ਸਮੇਂ ਖੂਨਦਾਨ ਵਰਗੇ ਨੇਕੀ ਦੇ ਕਾਰਜ਼ਾਂ ਨਾਲ ਜੁੜ ਕੇ ਸਮਾਜ ਦੀ ਸੇਵਾ ਕਰਨ ਦੀ ਜਿੱਥੇ ਸ਼ਲਾਘਾ ਕੀਤੀ, ਉੱਥੇ ਆਪਣੇ ਆਲੇ ਦੁਆਲੇ ਹੋਰ ਲੋਕਾਂ ਨੂੰ ਸਮਾਜ ਭਲਾਈ ਦੇ ਕੰਮਾਂ ਨਾਲ ਜੁੜਨ ਲਈ ਪ੍ਰੇਰਿਤ ਕਰਨ ਲਈ ਕਿਹਾ। ਉਹਨਾਂ ਕਿਹਾ ਕਿ ਬਹੁਤ ਖੁਸ਼ੀ ਦੀ ਗੱਲ ਹੈ, ਜ਼ਿਲ੍ਹਾ ਮਾਨਸਾ ਦੀਆਂ ਐਨਜੀਓ ਖੂਨਦਾਨ ਦੇ ਨੇਕ ਕਾਰਜ ਵਿੱਚ ਵੱਧ ਚੜ੍ਹ ਕੇ ਹਿੱਸਾ ਲੈ ਰਹੀਆਂ ਹਨ, ਜੋ ਕਿ ਸਹੀ ਅਰਥਾਂ ਵਿੱਚ ਸੱਚੀ ਸਮਾਜ ਸੇਵਾ ਹੈ। ਉਹਨਾਂ ਕਿਹਾ ਕਿ ਸਾਡਾ ਜੀਵਨ ਮਾਨਵਤਾ ਦੀ ਸੇਵਾ ਲਈ ਸਮਰਪਿਤ ਹੋਣਾ ਚਾਹੀਦਾ ਹੈ। ਉਹਨਾਂ ਕਿਹਾ ਕਿ ਜ਼ਿਲ੍ਹੇ ਦੀਆਂ ਨੇਕੀ ਫਾਊਂਡੇਸ਼ਨ ਵਰਗੀਆਂ ਸਮਾਜ ਸੇਵੀ ਸੰਸਥਾਵਾਂ ਵਧਾਈ ਦੀਆਂ ਹੱਕਦਾਰ ਹਨ, ਜੋ ਖੂਨਦਾਨ ਦੇ ਨੇਕ ਕਾਰਜ 'ਚ ਆਪਣਾ ਯੋਗਦਾਨ ਪਾ ਰਹੀਆਂ ਹਨ। ਇਸ ਤੋਂ ਪਹਿਲਾਂ ਸਿਹਤ ਵਿਭਾਗ ਵੱਲੋਂ ਸਮਾਜ ਸੇਵੀ ਸੰਸਥਾਵਾਂ ਦੇ ਨੁਮਾਇੰਦਿਆਂ ਅਤੇ ਐਨਸੀਸੀ ਵਲੰਟੀਅਰਜ਼ ਨੂੰ ਮਨੁੱਖੀ ਜ਼ਿੰਦਗੀ ਬਚਾਉਣ ਲਈ ਲੋੜ ਪੈਣ ਤੇ ਖੂਨਦਾਨ ਲਈ ਮੋਹਰੀ ਰੋਲ ਨਿਭਾਉਣ ਦਾ ਪ੍ਰਣ ਦਿਵਾਇਆ। ਇਸ ਮੌਕੇ ਡਾਕਟਰ ਸ਼ਾਇਨਾ ਨੇ ਕਿਹਾ ਕਿ ਖੂਨਦਾਨ ਸਿਰਫ ਮਨੁੱਖ ਤੋਂ ਮਨੁੱਖ ਨੂੰ ਕੀਤਾ ਜਾ ਸਕਦਾ ਹੈ, ਇਸ ਦੀ ਕੋਈ ਵੀ ਬਨਾਵਟੀ ਪੈਦਾਵਾਰ ਨਹੀਂ ਹੈ। ਉਹਨਾਂ ਦੱਸਿਆ ਕਿ ਖੂਨਦਾਨ ਨੂੰ ਬੜਾਵਾ ਦੇਣ ਲਈ ਨੇਕੀ ਫਾਊਂਡੇਸ਼ਨ ਅਤੇ ਐਨਸੀਸੀ ਦੇ ਵਲੰਟੀਅਰ ਅਤੇ ਸਿਹਤ ਵਿਭਾਗ ਦੇ ਅਧਿਕਾਰੀ ਕਰਮਚਾਰੀਆਂ ਨੇ ਇੱਕ ਰੈਲੀ ਵੀ ਕੀਤੀ। ਇਸ ਮੌਕੇ ਕੁੱਲ ਇੱਕ ਸੌ ਤੇਰਾਂ ਯੂਨਿਟ ਬਲੱਡ ਦੇ ਦਿੱਤੇ ਗਏ। ਇਸ ਮੌਕੇ ਡਾਕਟਰ ਮਾਲਿਆ ਮੁਖੀ, ਅਮਨਦੀਪ ਸਿੰਘ ਕੌਂਸਲਰ, ਗੁਰਪ੍ਰੀਤ ਸਿੰਘ, ਹਰਪ੍ਰੀਤ ਸਿੰਘ, ਸੁਖਵਿੰਦਰ ਸਿੰਘ ਮੌਜੂਦ ਸਨ। ਬੁਢਲਾਡਾ ਤੋਂ ਦਵਿੰਦਰ ਸਿੰਘ ਕੋਹਲੀ ਦੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵਿਸ਼ਵ ਵਰਲਡ ਬੈਂਕ ਬਲੱਡ ਬੈਂਕ ਦਾ ਜਿਹੜਾ ਹੈਗਾ ਵੀ ਡੇ, ਉਸ ਤੇ ਨੇਕੀ ਫਾਊਂਡੇਸ਼ਨ ਮਾਨਸਾ ਵੱਲੋਂ ਜੋ ਬਲੱਡ ਕੈਂਪ ਲਗਾਇਆ ਜਾ ਰਿਹਾ ਹੈ, ਇਸ ਤੇ ਬਹੁਤ ਖੁਸ਼ੀ ਦੀ ਗੱਲ ਹੈ। ਸਭ ਤੋਂ ਪਹਿਲਾਂ ਸਾਨੂੰ ਇਹ ਪਤਾ ਲੱਗਿਆ ਵੀ ਸੱਠ ਪਰਸੈਂਟ ਡੋਨੇਸ਼ਨ ਜਿਹੜੀ ਇੱਥੋਂ ਜਾ ਰਹੀ ਹੈ, ਸਰਕਾਰੀ ਬਲੱਡ ਬੈਂਕ ਨੂੰ ਜਿਹੜਾ ਅ, ਮਾਨਸਾ ਵਾਲਿਆਂ ਨੂੰ ਦੇ ਰਹੇ ਹੈ। ਤੇ ਇਹ ਇਹਦੇ ਨਾਲ ਨਾਲ ਮੈਂ ਹੋਰ ਵੀ ਗੱਲ ਕਹਿਣੀ ਚਾਹਾਂਗਾ, ਨੇਕੀ ਫਾਊਂਡੇਸ਼ਨ ਇਕੱਲਾ ਬਲੱਡ ਬੈਂਕ ਨਹੀਂ ਲਾਉਂਦੀ, ਬਲੱਡ ਦਾ ਕੰਮ ਨਹੀਂ ਕਰਦੀ। ਇਹ ਵੱਖਰੇ ਵੱਖਰੇ ਤੌਰ ਤੇ ਪਲਾਂਟੇਸ਼ਨਾਂ ਦਾ, ਜਿਵੇਂ ਕਿਸੇ ਨੂੰ ਜ਼ਰੂਰਤਮੰਦ ਨੂੰ ਕੋਈ ਜ਼ਰੂਰਤ ਹੈ, ਉਹਨਾਂ ਨਾਲ ਹਰ ਇੱਕ ਮਤਲਬ ਜ਼ਰੂਰਤ ਪੂਰੀ ਕਰਦੇ ਹੈ। ਮੈਂ ਬਹੁਤ ਖੁਸ਼ੀ ਮਹਿਸੂਸ ਕਰਦਾ ਇੱਥੇ ਆ ਕੇ ਤੇ ਇਹਨਾਂ ਨੂੰ ਵੀ ਬਹੁਤ ਬਹੁਤ ਵਧਾਈ ਦਿੰਦਾ, ਇਹ ਵਧਾਈ ਦੇ ਪਾਤਰ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਵਰਲਡ ਬਲੱਡ ਡੋਨਰ ਡੇ ਤੇ ਸਾਡੇ ਬੁਢਲਾਡਾ ਦੇ ਨੇਕੀ ਫਾਊਂਡੇਸ਼ਨ ਨੇ ਜੋ ਬਲੱਡ ਡੋਨੇਸ਼ਨ ਕੈਂਪ ਲਗਾਇਆ, ਤੇ ਬਹੁਤ ਬਹੁਤ ਮੁਬਾਰਕਾਂ ਇਹਨਾਂ ਨੂੰ। ਬਹੁਤ ਅੱਛਾ ਇਹ ਕਾਰਜ ਐਸੋਸੀਏਸ਼ਨ ਕਰ ਰਹੀ ਹੈ। ਜਿਸ ਤਰ੍ਹਾਂ ਇਹਨਾਂ ਦੇ ਵਰਕਰ ਦੱਸ ਰਹੇ ਸੀਗੇ ਕਿ ਇਹ ਇਸ ਮਾਨਸਾ ਡਿਸਟ੍ਰਿਕਟ ਦੇ ਵਿੱਚ ਸਭ ਤੋਂ ਵੱਡੇ ਬਲੱਡ ਡੋਨੇਸ਼ਨ ਕੈਂਪਸ ਆਰਗੇਨਾਈਜ਼ ਕਰਦੇ ਆ ਤੇ ਮੋਰ ਦੈਨ ਸੱਤ ਹਜ਼ਾਰ ਇਹਨਾਂ ਕੋਲ ਬਲੱਡ ਡੋਨਰ ਜੁੜੇ ਹੋਏ ਹੈ ਤੇ।
ਇਹਨਾਂ ਨੂੰ ਅ, ਕਾਫੀ ਵਾਰ ਇਸ ਕਾਰਜ ਲਈ ਸਟੇਟ ਅਵਾਰਡ ਵੀ ਮਿਲ ਚੁੱਕਿਆ ਹੈ। ਸੋ ਬਹੁਤ ਅੱਛਾ ਕਾਰਜ ਇਹ ਕਰ ਰਹੇ ਹੈਗੇ ਆ ਤੇ ਨੇਕੀ ਫਾਊਂਡੇਸ਼ਨ ਇਸ ਇਲਾਕੇ ਦੇ ਵਿੱਚ ਜਿਸ ਤਰ੍ਹਾਂ ਦੇ ਮੁਹਿੰਮ ਚਲਾ ਕੇ ਲੋਕਾਂ ਦੀ ਸੇਵਾ ਕਰ ਰਹੀ ਹੈ, ਸੋ ਬਹੁਤ ਬਹੁਤ ਮੁਬਾਰਕਾਂ ਇਹਨਾਂ ਨੂੰ ਤੇ ਹਮੇਸ਼ਾ ਇਸੇ ਤਰ੍ਹਾਂ ਕਾਰਜ ਕਰਦੇ ਰਹਿਣ, ਮੇਰੀ ਹੀ ਪਰਮਾਤਮਾ ਅੱਗੇ ਅਰਦਾਸ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਲੱਡ ਬੈਂਕ ਦੇ ਵਿੱਚ ਬਹੁਤ ਸਾਰੇ ਡੋਨੇਸ਼ਨ ਜਿਹੜੇ ਦੇ ਰਹੇ ਆ ਬਲੱਡ ਡੋਨੇਸ਼ਨ, ਇਹਦੇ ਵਿੱਚ ਖਾਲਸਾ ਜੀ ਆਏ ਨੇ, ਮੈਨੂੰ ਖੁਸ਼ੀ ਹੋਈ। ਅਸੀਂ ਇਹਨਾਂ ਨੂੰ ਇੱਕ ਮੋਰਿੰਗੇ ਦਾ ਜਿਹੜਾ ਸੁਹਾਂਜਣਾ, ਜਿਹਨੂੰ ਪੰਜਾਬੀ ਵਿੱਚ ਬੋਲਦੇ ਹਾਂ, ਬੂਟਾ ਦੇ ਰਹੇ ਹਾਂ। ਇਸ ਸੁਹਾਂਜਣੇ ਦੇ ਬਹੁਤ ਹੀ ਫਾਇਦੇ ਜ਼ਿੰਦਗੀ ਵਿੱਚ। ਜੇ ਇਸ ਨੂੰ ਘਰ ਘਰ ਵਿੱਚ ਲਾਇਆ ਜਾਵੇ ਤਾਂ ਮੇਰਾ ਖਿਆਲ ਹੈ ਡਾਕਟਰ ਸਾਹਿਬ ਦੇ ਜਾਣ ਦੀ ਕਿਤੇ ਜ਼ਰੂਰਤ ਨਹੀਂ ਪਊਗੀ, ਕਿਉਂਕਿ ਇਸ ਦੇ ਜੜ੍ਹਾਂ ਤੋਂ ਲੈ ਕੇ ਪੱਤਿਆਂ ਤੱਕ ਹਰ ਇੱਕ ਚੀਜ਼ ਕੰਮ ਆਉਂਦੀ ਹੈ। ਇਹਦੇ ਪੱਤਿਆਂ ਨੂੰ ਸੁਕਾ ਕੇ ਇਸ ਦਾ ਪਾਊਡਰ ਬਣਾ ਕੇ ਅੱਧਾ ਚਮਚਾ ਸਵੇਰੇ ਲਿਆ ਜਾਵੇ ਤਾਂ ਕੋਈ ਬਿਮਾਰੀ ਨੇੜੇ ਨਹੀਂ ਲੱਗਦੀ। ਮੈਂ ਸਭ ਹਰ ਇੱਕ ਨੂੰ ਬੇਨਤੀ ਕਰੂੰਗਾ, ਅਪੀਲ ਕਰੂੰਗਾ ਕਿ ਸੁਹਾਂਜਣੇ ਨੂੰ ਅਪਣਾਓ ਤੇ ਬਿਮਾਰੀ ਤੋਂ ਦੂਰ ਭਜਾਓ। ਖਾਲਸਾ।
ਲੱਗ ਰਿਹਾ ਤੁਹਾਨੂੰ?
ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ। ਅਸੀਂ ਨਾ ਸ਼ਹੀਦੀ ਦਿਹਾੜਾ ਜੀ ਗੁਰੂ ਅਰਜਨ ਦੇਵ ਜੀ ਦਾ।
ਓਕੇ ਜੀ।
ਉਹ ਸਾਨੂੰ ਇਹ ਮਨ 'ਚ ਤਾਂਘ ਸੀਗੀ ਵੀ ਕਿਸੇ ਇਹ ਮਹਾਂਪੁਰਸ਼ ਜਿਹੜੇ ਪ- ਸਾਡੇ ਗੁਰੂ ਪੀਰ ਪੈਗੰਬਰ ਹੋਏ ਨੇ, ਉਹਨਾਂ ਨੇ ਜਿਹੜਾ ਸਾਨੂੰ ਰਾਹ ਦਿਖਾਇਆ ਹੈ, ਅਸੀਂ ਤਿਲ ਭੇਟੀ ਉਹਨਾਂ ਨੂੰ ਸ਼ਰਧਾਂਜਲੀ ਕਿਸੇ ਢੰਗ ਨਾਲ, ਤੇ ਸਾਡਾ ਇਹ ਪਰਿਵਾਰ 'ਚ ਥੋੜ੍ਹਾ ਜਿਹਾ ਇਹ ਇਸ ਬਾਰੇ ਵਿਚਾਰ ਹੋਇਆ, ਮੈਡਮ ਜੀ ਨੂੰ ਪ੍ਰੇਰਿਤ ਕੀਤਾ, ਤਾਂ ਇਹ ਵੀ ਮਹਾਰਾਜ ਜੀ ਦੀ ਕਿਰਪਾ ਨਾਲ ਅੱਜ ਨੇਕੀ ਫਾਊਂਡੇਸ਼ਨ ਤੇ ਵਰਲਡ ਡੋਨਰ ਡੇ ਤੇ ਬੜੇ ਵਧੀਆ ਢੰਗ ਨਾਲ ਇਹਨਾਂ ਨੇ ਖੁਸ਼ੀ ਮਹਿਸੂਸ ਕੀਤੀ ਹੈ।
ਜੀ। ਜੀ। ਜੀ।
ਸਾਨੂੰ ਖੁਸ਼ੀ ਹੈ ਵੀ ਸਾਡੇ ਮਹਾਂਪੁਰਸ਼ ਨੇ ਜਿਹੜੇ ਗੁਰੂ ਪੀਰ ਪੈਗੰਬਰ ਨੇ, ਗੁਰੂ ਅਰਜਨ ਦੇਵ ਜੀ ਨੇ ਸਾਡੇ ਧਰਮ ਲਈ ਜਾਂ ਦੇਸ਼ ਲਈ ਜਾਂ ਸਾਡੇ ਸਮਾਜ ਲਈ ਇੰਨੀ ਕੁਰਬਾਨੀਆਂ ਕੀਤੀਆਂ ਨੇ, ਸਾਨੂੰ ਉਹਨਾਂ ਦੇ ਪਦ ਚਿੰਨ੍ਹਾਂ 'ਤੇ ਚੱਲਦੇ ਹੋਏ, ਉਹਨਾਂ ਦੁਆਰਾ ਦਿਖਾਏ ਹੋਏ ਰਾਹਾਂ ਦੇ ਅਨੁਸਾਰ ਚੱਲਦੇ ਹੋਏ ਸਾਨੂੰ ਵੀ ਕੁਦਰਤ ਦੀ ਸੇਵਾ 'ਚ ਤਿਲ ਭੇਟੀ ਹਿੱਸਾ ਪਾਉਣਾ ਚਾਹੀਦਾ ਹੈ। ਧੰਨਵਾਦ।
ਬਹੁਤ ਬਹੁਤ ਵਧੀਆ ਜੀ, ਬਹੁਤ ਧੰਨਵਾਦ ਤੁਹਾਡਾ। ਤੇ ਅੱਜ ਤੁਸੀਂ ਬੈਸਟ ਕਪਲ ਹੋ ਇਸ ਕੈਂਪ ਦੇ, ਜਿਹੜੇ ਕਿ ਇਕੱਠੇ ਆਏ ਡੋਨੇਟ ਕਰ ਰਹੇ ਨੇ, ਬਹੁਤ ਖੁਸ਼ੀ ਆ।
ਧੰਨਵਾਦ।
Thank you.
ਧੰਨਵਾਦ।